ਕੋਰਟ ਨੇ ਕਿਹਾ ਕਿ ਜੇ ਇਸ ਨੂੰ ਜੇਲ੍ਹ ਭੇਜਿਆ ਤਾਂ ਇਹ ਇਨਸਾਨਾਂ ਨੂੰ ਵੀ ਖਾ ਜਾਊਗਾ। ਇੱਕ ਅਜਿਹਾ ਖੌਫਨਾਕ ਦਰਿੰਦਾ ਜਿਸ ਨੇ ਆਪਦੀ ਮਾਂ ਤੱਕ ਨੂੰ ਨਹੀਂ ਸੀ ਬਖਸ਼ਿਆ। ਤੇ ਜਦੋਂ ਇਸ ਨੂੰ ਫੜਿਆ ਗਿਆ ਤਾਂ ਉੱਥੋਂ ਦੇ ਹਾਲਾਤ ਦੇਖ ਕੇ ਪੁਲਿਸ ਵਾਲੇ ਵੀ ਉਲਟੀਆਂ ਕਰਨ ਲੱਗ ਗਏ ਸੀ। ਅਠਾਈ ਅਗਸਤ ਦੋ ਹਜ਼ਾਰ ਸਤਾਰਾਂ ਮਹਾਰਾਸ਼ਟਰ ਕੋਲਾਪੁਰ ਪੁਲਿਸ ਇੱਕ ਬਸਤੀ ਦੇ ਵਿੱਚ ਜਾਂਦੀ ਹੈ। ਇੱਥੋਂ ਉਹਨਾਂ ਨੂੰ ਇੱਕ ਫੋਨ ਆਇਆ ਸੀ। ਇਸ ਇਲਾਕੇ ਦੇ ਵਿੱਚ ਕੁਚਕੋਰਬੀ ਆਦੀਵਾਸੀ ਸਮਾਜ ਦੇ ਦੋ ਸੌ ਲੋਕ ਵਸੇ ਹੋਏ ਨੇ। ਪੁਲਿਸ ਇਸ ਬਸਤੀ ਦੇ ਵਿੱਚ ਪਹੁੰਚਦੀ ਹੈ। ਇੱਥੋਂ ਦੀ ਇੱਕ ਗਲੀ 'ਚ ਜਦੋਂ ਪੁਲਿਸ ਪਹੁੰਚੀ ਤਾਂ ਉਹਨਾਂ ਨੂੰ ਅਜੀਬ ਜਿਹੀ ਬਦਬੂ ਆਉਣ ਲੱਗ ਗਈ, ਜਿਵੇਂ ਇਹ ਖੂਨ ਦੀ ਹੋਵੇ। ਇਸੇ ਗਲੀ ਦੇ ਕਿਨਾਰੇ ਤੇ ਇੱਕ ਨਾਲੀ ਸੀ ਜਿਸ ਦੇ ਵਿੱਚ ਲਾਲ ਰੰਗ ਦਾ ਪਾਣੀ ਵਹਿ ਰਿਹਾ ਸੀ। ਨਾਲੀ 'ਚ ਪਾਣੀ ਜਿਸ ਪਾਸੇ ਤੋਂ ਆ ਰਿਹਾ ਸੀ, ਪੁਲਿਸ ਉਸੇ ਤਰਫ ਜਾਣਾ ਸ਼ੁਰੂ ਕਰ ਦਿੰਦੀ ਆ। ਅੱਗੇ ਇੱਕ ਝੋਪੜੀ ਵਰਗੇ ਘਰ ਦੇ ਸਾਹਮਣੇ ਖੂਨ ਨਾਲ ਲੱਥਪੱਥ ਆਦਮੀ ਬੈਠਾ ਹੋਇਆ ਸੀ। ਕੋਲ ਹੀ ਤਿੰਨ ਚਾਕੂ ਰੱਖੇ ਹੋਏ ਸੀ ਤੇ ਕੋਲ ਹੀ ਇੱਕ ਬਜ਼ੁਰਗ ਔਰਤ ਦੀ ਲਾਸ਼ ਵੀ ਪਈ ਹੋਈ ਸੀ। ਉੱਥੋਂ ਦਾ ਜੋ ਮੰਜ਼ਰ ਸੀ ਉਹ ਬਹੁਤ ਜ਼ਿਆਦਾ ਖੌਫਨਾਕ ਸੀ, ਜਿਸ ਨੂੰ ਦੇਖਣ ਤੋਂ ਬਾਅਦ ਪੁਲਿਸ ਵਾਲੇ ਵੀ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਤੇ ਪਾਣੀ ਵੀ ਇੱਥੋਂ ਹੀ ਆ ਰਿਹਾ ਸੀ। ਜੋ ਆਦਮੀ ਉੱਥੇ ਬੈਠਾ ਹੋਇਆ ਸੀ ਉਹ ਮਾਸ ਵਰਗਾ ਕੁਝ ਖਾ ਰਿਹਾ ਸੀ। ਪੁਲਿਸ ਹੋਰ ਜਾਂਚ ਕਰਨ ਦੇ ਲਈ ਘਰ ਦੇ ਅੰਦਰ ਦਾਖਲ ਹੁੰਦੀ ਆ ਤਾਂ ਤਵੇ ਦੇ ਉੱਤੇ ਵੀ ਪੁਲਿਸ ਨੂੰ ਕੁਝ ਮੀਟ ਮਿਲਦਾ ਜੋ ਕਿ ਉੱਥੇ ਪਕਾਇਆ ਜਾ ਰਿਹਾ ਸੀ, ਜਿਸ ਤੇ ਲੂਣ, ਮਿਰਚ ਤੇ ਚਟਨੀ ਪਾਈ ਹੋਈ ਸੀ। ਉਸੇ ਵਕਤ ਹੀ ਭੀੜ ਦੇ ਵਿੱਚੋਂ ਇੱਕ ਰਾਜੂ ਕੱਚਕੋਰਬੀ ਨਾਂ ਦਾ ਆਦਮੀ ਬਾਹਰ ਆਇਆ। ਉਸਨੇ ਕਿਹਾ, ਇਹ ਸੁਨੀਲ ਕੱਚਕੋਰਬੀ ਆ ਮੇਰਾ ਭਰਾ, ਤੇ ਨਾਲ ਹੀ ਕਹਿੰਦਾ ਕਿ ਇਹ ਯਲਵਾ ਕੱਚਕੋਰਬੀ ਆ ਮੇਰੀ ਮਾਂ, ਇਸ ਨੂੰ ਇਹ ਖਾ ਗਿਆ। ਸੁਨੀਲ ਦੀ ਇੱਕ ਪਤਨੀ ਤੇ ਚਾਰ ਬੱਚੇ ਵੀ ਸੀ, ਪਰ ਉਹ ਅਕਸਰ ਹੀ ਉਹਨਾਂ ਨਾਲ ਮਾਰਕੁੱਟ ਕਰਿਆ ਕਰਦਾ ਸੀ ਤੇ ਇਸੇ ਲਈ ਉਸ ਦੀ ਪਤਨੀ ਉਸ ਨੂੰ ਛੱਡ ਕੇ ਬੰਬਈ ਚਲੀ ਗਈ ਸੀ। ਇੱਕ ਤਰਫ ਤਾਂ ਪੁਲਿਸ ਇਸ ਦੀ ਜਾਂਚ ਕਰ ਰਹੀ ਸੀ ਤੇ ਉਸੇ ਵਕਤ ਹੀ ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਜਾਂਦਾ ਤੇ ਫੋਰੈਂਸਿਕ ਟੀਮ ਵੀ ਉੱਥੇ ਆ ਜਾਂਦੀ ਆ। ਉਹਨਾਂ ਦੇ ਦੁਆਰਾ ਸਬੂਤ ਆ ਜਿਹੜੇ ਉਹਨਾਂ ਨੂੰ ਇਕੱਠੇ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਤਵੇ ਦੇ ਉੱਤੇ ਜੋ ਮੀਟ ਦੇ ਟੁਕੜੇ ਪਏ ਹੋਏ ਸੀ ਉਹਨਾਂ ਨੂੰ ਵੀ ਫੋਰੈਂਸਿਕ ਟੀਮ ਦੇ ਦੁਆਰਾ ਇੱਕ ਥੈਲੇ ਦੇ ਵਿੱਚ ਪਾਇਆ ਜਾਂਦਾ ਤੇ ਉਹਨਾਂ ਨੂੰ ਜਾਂਚ ਦੇ ਲਈ ਉੱਥੋਂ ਲੈ ਜਾਇਆ ਜਾਂਦਾ। ਫਿਰ ਸੁਨੀਲ ਨੂੰ ਵੀ ਥਾਣੇ ਦੇ ਵਿੱਚ ਲਿਜਾਇਆ ਗਿਆ। ਉਸਦੇ ਭਰਾ ਤੇ ਉਸਦੇ ਗੁਆਂਢੀਆਂ ਦੇ ਦੁਆਰਾ ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਜਾਂਦੀ ਆ। ਇਹਨਾਂ ਦੇ ਵਿੱਚ ਦੋ ਦਿਨ ਤੱਕ ਦਾ ਸਮਾਂ ਗੁਜ਼ਰ ਚੁੱਕਿਆ ਸੀ ਤੇ ਇਸੇ ਸਮੇਂ ਦੇ ਦੌਰਾਨ ਸੁਨੀਲ ਦੀ ਪਤਨੀ ਲక్ష్ਮੀ ਵੀ ਉੱਥੇ ਪਹੁੰਚ ਗਈ। ਉਹ ਪਹਿਲਾਂ ਆਪਦੇ ਘਰ ਜਾਂਦੀ ਹੈ, ਉੱਥੋਂ ਲੋਕਾਂ ਦੇ ਦੁਆਰਾ ਉਸ ਨੂੰ ਦੱਸਿਆ ਜਾਂਦਾ ਤਾਂ ਉਸ ਤੋਂ ਬਾਅਦ ਉਹ ਉੱਥੋਂ ਦੇ ਨਜ਼ਦੀਕੀ ਥਾਣੇ ਦੇ ਵਿੱਚ ਪਹੁੰਚ ਜਾਂਦੀ ਹੈ। ਉਹ ਉਸ ਤੋਂ ਬਾਅਦ ਸੁਨੀਲ ਦੇ ਕੋਲ ਪਹੁੰਚਦੀ ਹੈ ਤੇ ਸੁਨੀਲ ਨੂੰ ਪੁੱਛਿਆ ਜਾਂਦਾ ਕਿ ਤੂੰ ਮਾਂ ਨੂੰ ਕਿਉਂ ਮਾਰਿਆ। ਸੁਨੀਲ ਉਸ ਸਮੇਂ ਵੀ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਬਹੁਤ ਜ਼ਿਆਦਾ ਨਸ਼ੇ ਦੀ ਹਾਲਤ ਦੇ ਵਿੱਚ ਹੋਵੇ ਤੇ ਉਸਦੇ ਦੁਆਰਾ ਆਪਣੀ ਪਤਨੀ ਲక్ష్ਮੀ ਨੂੰ ਕਿਹਾ ਜਾਂਦਾ ਕਿ ਮੈਂ ਮਾਂ ਨੂੰ ਕਦੋਂ ਮਾਰਿਆ, ਮੈਂ ਤਾਂ ਬਿੱਲੀ ਮਾਰੀ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਆਸ-ਪਾਸ ਦੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਸੇ ਪੁੱਛਗਿੱਛ ਦੇ ਦੌਰਾਨ ਉਹਨਾਂ ਦੇ ਗਵਾਂਢੀ ਮਯੂਰ ਕਾਂਡਲੇ ਦੇ ਦੁਆਰਾ ਪੁਲਿਸ ਨੂੰ ਦੱਸਿਆ ਜਾਂਦਾ ਕਿ ਸੁਨੀਲ ਬਚਪਨ ਤੋਂ ਹੀ ਕਿਸੇ ਵੀ ਜਾਨਵਰ ਨੂੰ ਹੱਥ ਦੇ ਨਾਲ ਹੀ ਫੜ ਕੇ ਮਾਰ ਦਿਆ ਕਰਦਾ ਸੀ। ਇਸ ਤੋਂ ਇਲਾਵਾ ਉਸ ਦੇ ਦੁਆਰਾ ਦੱਸਿਆ ਗਿਆ ਕਿ ਸੁਨੀਲ ਦੇ ਪਿਤਾ ਦੇ ਦੋ ਵਿਆਹ ਹੋਏ ਸੀ। ਪਹਿਲੇ ਵਿਆਹ ਤੋਂ ਉਸ ਨੂੰ ਇੱਕ ਬੇਟੀ ਸੀ ਤੇ ਦੂਸਰੇ ਵਿਆਹ ਤੋਂ ਦੋ ਬੇਟੇ, ਤੇ ਉਹ ਨਗਰ ਨਿਗਮ ਦੇ ਵਿੱਚ ਸਫਾਈ ਕਰਮਚਾਰੀ ਵਜੋਂ ਕੰਮ ਕਰਿਆ ਕਰਦਾ ਸੀ। ਫਿਰ ਰਿਟਾਇਰ ਹੋਇਆ ਤਾਂ ਪੈਨਸ਼ਨ ਲੱਗ ਗਈ। ਫਿਰ ਜਦੋਂ ਉਹ ਮਰਿਆ ਤਾਂ ਉਸਦੀ ਪੈਨਸ਼ਨ ਦੋਨਾਂ ਪਤਨੀਆਂ ਦੇ ਵਿੱਚ ਵੰਡੀ ਗਈ ਤੇ ਇਹ ਸੀ ਛੇ ਛੇ ਹਜ਼ਾਰ ਰੁਪਏ, ਯਾਨੀ ਕਿ ਛੇ ਹਜ਼ਾਰ ਰੁਪਏ ਯੱਲਵਾ ਕੱਚਕੋਰਬੀ ਨੂੰ ਵੀ ਮਿਲਿਆ ਕਰਦੇ ਸੀ। ਉਸ ਦੇ ਦੁਆਰਾ ਦੱਸਿਆ ਜਾਂਦਾ ਕਿ ਸ਼ੁਰੂਆਤ ਦੇ ਵਿੱਚ ਸੁਨੀਲ ਵੈਲਡਿੰਗ ਦਾ ਕੰਮ ਕਰਿਆ ਕਰਦਾ ਸੀ, ਪਰ ਜ਼ਿਆਦਾ ਨਸ਼ੇ ਕਾਰਨ ਉਸ ਨੂੰ ਕੰਮ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਤੱਕ ਫਰੀ ਸੀ, ਉਸ ਨੂੰ ਕਿਤੇ ਕੰਮ ਵੀ ਨਹੀਂ ਮਿਲਿਆ। ਇਸੇ ਤੋਂ ਬਾਅਦ ਉਹ ਅਕਸਰ ਹੀ ਆਪਦੀ ਮਾਂ ਤੋਂ ਪੈਸਿਆਂ ਦੀ ਮੰਗ ਕਰਿਆ ਕਰਦਾ ਸੀ।
ਤੇ ਇਸ ਤੋਂ ਇਲਾਵਾ ਸੁਨੀਲ ਨਾਨ ਵੈਜ ਖਾਣ ਦਾ ਬਹੁਤ ਜ਼ਿਆਦਾ ਵੱਡਾ ਸ਼ੌਕੀਨ ਸੀ ਤੇ ਉਸ ਦਿਨ ਵੀ ਜਦੋਂ ਉਸ ਨੇ ਨਾਨ ਵੈਜ ਖਾਣ ਲਈ ਮਾਂ ਤੋਂ ਪੈਸੇ ਮੰਗੇ ਤਾਂ ਮਾਂ ਨੇ ਕਿਹਾ ਸੀ ਕਿ ਜੇਕਰ ਇੰਨਾ ਹੀ ਨਾਨ ਵੈਜ ਖਾਣ ਦਾ ਸ਼ੌਂਕ ਆ ਤਾਂ ਮੈਨੂੰ ਹੀ ਮਾਰ ਕੇ ਖਾ ਲਾ। ਤੇ ਇਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਪਰ ਇਸ ਤੋਂ ਬਾਅਦ ਘਰ ਦੇ ਪਾਸ ਹੀ ਕੁਝ ਬੱਚੇ ਵੀ ਖੇਡ ਰਹੇ ਸੀ। ਖੇਡ ਰਹੇ ਇਹਨਾਂ ਬੱਚਿਆਂ ਦੇ ਵਿੱਚੋਂ ਇੱਕ ਸੁਨੀਲ ਦੀ ਭਾਣਜੀ ਤੇ ਰਾਜੂ ਦੀ ਬੇਟੀ ਰਕਸ਼ਤਾ ਵੀ ਮੌਜੂਦ ਸੀ। ਜਦੋਂ ਉਹਨਾਂ ਦੇ ਘਰ ਦੇ ਵੱਲ ਗੇਂਦ ਆਈ ਤਾਂ ਉਹ ਗੇਂਦ ਲੈਣ ਦੇ ਲਈ ਉਸ ਤੇ ਪਲ ਆਉਂਦੀ ਹੈ ਤਾਂ ਉਸ ਨੂੰ ਨਾਲੀ ਦੇ ਵਿੱਚ ਲਾਲ ਰੰਗ ਦਾ ਖੂਨ ਦੇਖਿਆ ਜਾਂਦਾ ਤੇ ਇਸ ਤੋਂ ਬਾਅਦ ਉਹ ਘਰ ਵੱਲ ਜਾਂਦੀ ਆ ਤੇ ਉਹ ਜਦੋਂ ਘਰ ਦੇ ਵਿੱਚ ਜਾਂਦੀ ਆ ਤੇ ਉਸ ਦੇ ਦੁਆਰਾ ਜੋ ਮੰਜ਼ਰ ਦੇਖਿਆ ਜਾਂਦਾ, ਉਸ ਦੀਆਂ ਚੀਕਾਂ ਨਿਕਲ ਗਈਆਂ। ਇਸ ਤੋਂ ਬਾਅਦ ਚਾਰੇ ਪਾਸੇ ਰੌਲਾ ਪੈ ਗਿਆ, ਲੋਕਾਂ ਦੇ ਦੁਆਰਾ ਉੱਥੇ ਭੀੜ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਰਾਜੂ ਵੀ ਉੱਥੇ ਆਉਂਦਾ ਤੇ ਉਸ ਦੇ ਦੁਆਰਾ ਜਦੋਂ ਸਭ ਕੁਝ ਦੇਖਿਆ ਜਾਂਦਾ ਤਾਂ ਉਸ ਦੇ ਦੁਆਰਾ ਆਪਣੇ ਭਰਾ ਸੁਨੀਲ ਦੇ ਦੋ ਥੱਪੜ ਮਾਰ ਦਿੱਤੇ ਜਾਂਦੇ ਨੇ। ਫਿਰ ਪੁਲਿਸ ਨੇ ਇਸ ਕੇਸ ਦੇ ਚੌਂਤੀ ਗਵਾਹਾਂ ਦੀ ਗਵਾਹੀ ਲੈਤੀ ਤੇ ਤੇ ਇਸ ਤੋਂ ਇਲਾਵਾ ਸਾਰੇ ਸੈਂਪਲ ਫੋਰੈਂਸਿਕ ਵਿੱਚ ਭੇਜ ਦਿੱਤੇ ਜਾਂਦੇ ਨੇ। ਪਰ ਦੂਸਰੇ ਪਾਸੇ ਸੁਨੀਲ ਹਾਲੇ ਵੀ ਕੁਝ ਮੰਨਣ ਦੇ ਲਈ ਤਿਆਰ ਨਹੀਂ ਸੀ ਕਿ ਮੈਂ ਇਹ ਸਭ ਕੁਝ ਕੀਤਾ। ਉਸ ਦਾ ਸਿਰਫ ਤੇ ਸਿਰਫ ਇੱਕੋ ਹੀ ਕਹਿਣਾ ਸੀ, ਜੋ ਰੱਟ ਲਗਾ ਰਿਹਾ ਸੀ ਕਿ ਉਸਨੇ ਤਾਂ ਸਿਰਫ ਤੇ ਸਿਰਫ ਬਿੱਲੀ ਨੂੰ ਮਾਰਿਆ ਸੀ। ਪਰ ਜਦੋਂ ਫੋਰੈਂਸਿਕ ਰਿਪੋਰਟ ਆਈ ਤਾਂ ਸਭ ਸਾਫ਼ ਹੋ ਗਿਆ। ਤਵੇ ਤੇ ਪੱਕ ਰਹੇ ਮਾਸ ਤੋਂ ਲੈ ਕੇ ਜੋ ਖਾ ਰਿਹਾ ਸੀ ਉਹ ਕਿਸੇ ਜਾਨਵਰ ਦਾ ਨਹੀਂ ਸੀ, ਬਲਕਿ ਇਨਸਾਨ ਦਾ ਸੀ। ਪੁਲਿਸ ਨੇ ਅਰੈਸਟ ਤੋਂ ਬਾਅਦ ਸੁਨੀਲ ਦੀ ਉਲਟੀ ਦਾ ਸੈਂਪਲ ਵੀ ਲੈਤਾ ਸੀ ਤੇ ਉਸ ਨੂੰ ਵੀ ਫੋਰੈਂਸਿਕ ਦੇ ਵਿੱਚ ਭੇਜ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਸ ਦੇ ਦੁਆਰਾ ਜੋ ਵੀ ਖਾਧਾ ਗਿਆ ਉਹ ਪੁਲਿਸ ਦੇ ਸਾਹਮਣੇ ਆ ਜਾਣਾ ਸੀ। ਜਦੋਂ ਯਲਵਾ ਦੇ ਤੇ ਉਸ ਮਾਸ ਦੇ ਡੀਐਨਏ ਨੂੰ ਮਿਲਾ ਕੇ ਦੇਖਿਆ ਗਿਆ ਤਾਂ ਇਹ ਦੋਨੋਂ ਮੈਚ ਕਰ ਜਾਂਦੇ ਨੇ, ਯਾਨੀ ਕਿ ਇਹ ਦੋਨੋਂ ਹੀ ਯਲਵਾ ਦੇ ਸੀ। ਇਹ ਨਹੀਂ, ਸੁਨੀਲ ਦੇ ਜੋ ਸਰੀਰ, ਕੱਪੜਿਆਂ ਤੇ ਚਾਕੂ ਦੇ ਉੱਤੇ ਖੂਨ ਦੇ ਨਿਸ਼ਾਨ ਮਿਲੇ ਸੀ, ਉਹ ਵੀ ਇਸ ਦੇ ਨਾਲ ਮੈਚ ਕਰ ਜਾਂਦੇ ਨੇ। ਉਸਨੇ ਇਹ ਸਭ ਉਹਨਾਂ ਚਾਕੂਆਂ ਦੇ ਨਾਲ ਕੀਤਾ ਸੀ ਜਿਨ੍ਹਾਂ ਦਾ ਇਸਤੇਮਾਲ ਉਹ ਇਸ ਤੋਂ ਪਹਿਲਾਂ ਬੱਕਰੇ, ਸੂਰ, ਬਿੱਲੀ ਤੇ ਹੋਰ ਜਾਨਵਰਾਂ ਨੂੰ ਕੱਟਣ ਦੇ ਲਈ ਕਰਿਆ ਕਰਦਾ ਸੀ। ਫੋਰੈਂਸਿਕ ਰਿਪੋਰਟ ਤੋਂ ਇਹ ਕਲੀਅਰ ਹੋ ਚੁੱਕਿਆ ਸੀ ਕਿ ਉਸਨੇ ਇਹ ਸਭ ਨਸ਼ੇ ਦੀ ਹਾਲਤ 'ਚ ਨਹੀਂ ਸੀ ਕੀਤਾ, ਬਲਕਿ ਜਿਸ ਸਮੇਂ ਉਸਦੇ ਦੁਆਰਾ ਆਪਣੀ ਮਾਂ ਨਾਲ ਇਹ ਸਭ ਕੁਝ ਕੀਤਾ ਗਿਆ ਉਹ ਪੂਰੇ ਹੋਸ਼ ਤੇ ਹਵਾਸ ਦੇ ਵਿੱਚ ਮੌਜੂਦ ਸੀ। ਉਸ ਦੀ ਉਲਟੀ ਦਾ ਸੈਂਪਲ ਜੋ ਪੁਲਿਸ ਦੇ ਦੁਆਰਾ ਲੈਤਾ ਗਿਆ ਸੀ, ਉਸ ਦੇ ਵਿੱਚ ਵੀ ਨਸ਼ੇ ਦਾ ਕੋਈ ਵੀ ਪੁਆਇੰਟ ਤੱਕ ਨਹੀਂ ਸੀ ਆਇਆ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਚਾਰਜ ਸ਼ੀਟ ਤਿਆਰ ਕਰਨੀ ਸ਼ੁਰੂ ਕੀਤੀ ਜਾਂਦੀ ਹੈ ਤੇ ਸਿਰਫ ਅੱਸੀ ਦਿਨਾਂ ਦੇ ਵਿੱਚ ਪੁਲਿਸ ਦੇ ਦੁਆਰਾ ਸੁਨੀਲ ਦੇ ਖਿਲਾਫ ਚਾਰਜ ਸ਼ੀਟ ਆ ਜਿਹੜੀ ਉਹ ਕੋਰਟ ਦੇ ਵਿੱਚ ਦਾਖਲ ਵੀ ਕਰ ਦਿੱਤੀ ਜਾਂਦੀ ਆ। ਤੇ ਇਸ ਤੋਂ ਬਾਅਦ ਜੱਜ ਦੇ ਦੁਆਰਾ ਸਾਰਾ ਕੇਸ ਸੁਣਨ ਤੋਂ ਬਾਅਦ ਉਸ ਨੂੰ ਸਜ਼ਾ ਸੁਣਾਉਣ ਦੇ ਸਮੇਂ ਜੋ ਕਿਹਾ ਉਹ ਇਹ ਸੀ ਕਿ ਜਿਸ ਤਰ੍ਹਾਂ ਦੇ ਨਾਲ ਇਹ ਹੱਤਿਆ ਕੀਤੀ ਗਈ ਆ ਉਸ ਤੋਂ ਪਤਾ ਲੱਗਦਾ ਕਿ ਆਰੋਪੀ ਦੂਜਿਆਂ ਦੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਕਰਦਾ, ਉਸ 'ਚ ਸੁਧਾਰ ਦੀ ਕੋਈ ਵੀ ਗੁੰਜਾਇਸ਼ ਬਾਕੀ ਨਹੀਂ ਹੈ। ਉਸਨੇ ਅਚਾਨਕ ਇਹ ਸਭ ਕੁਝ ਨਹੀਂ ਕੀਤਾ, ਉਹ ਨਸ਼ੇ ਦੇ ਵਿੱਚ ਮੌਜੂਦ ਨਹੀਂ ਸੀ। ਉਸਨੇ ਇਹ ਸਭ ਚੌਦਾਂ ਇੰਚ ਦੇ ਇੱਕ ਵੱਡੇ ਚਾਕੂ ਤੇ ਦੋ ਹੋਰ ਛੋਟੇ ਚਾਕੂਆਂ ਦੇ ਨਾਲ ਕੀਤਾ। ਇਸ ਤਰ੍ਹਾਂ ਦੇ ਚਾਕੂ ਬੁੱਚੜਖਾਨੇ ਦੇ ਵਿੱਚ ਯੂਜ਼ ਹੁੰਦੇ ਨੇ ਤੇ ਜਿਸ ਇਨਸਾਨ ਦੇ ਵਿੱਚ ਆਪਦੀ ਮਾਂ ਨੂੰ ਲੈ ਕੇ ਰਹਿਮ ਨਹੀਂ ਆ, ਉਹ ਇਸ ਸਮਾਜ ਦੇ ਵਿੱਚ ਜੀਣ ਦੇ ਲਾਇਕ ਨਹੀਂ ਆ। ਕੋਰਟ ਦੇ ਦੁਆਰਾ ਇਸ ਕੇਸ ਨੂੰ ਰੇਅਰ ਆਫ ਰੇਅਰੈਸਟ ਕੇਸ ਦੱਸਿਆ ਸੀ ਤੇ ਇਹ ਵੀ ਕਿਹਾ ਕਿ ਜੇਕਰ ਇਸ ਨੂੰ ਉਮਰ ਕੈਦ ਦਿੱਤੀ ਗਈ ਤਾਂ ਇਹ ਜੇਲ੍ਹ ਦੇ ਵਿੱਚ ਲੋਕਾਂ ਨੂੰ ਮਾਰ ਕੇ ਖਾ ਜਾਊਗਾ ਤੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਇਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਗਿਆ ਤੇ ਫਿਰ ਉੱਥੋਂ ਬੰਬੇ ਹਾਈ ਕੋਰਟ ਦੇ ਵਿੱਚ ਵੀ, ਪਰ ਉੱਥੋਂ ਵੀ ਉਸ ਦੀ ਫਾਂਸੀ ਬਰਕਰਾਰ ਰੱਖੀ ਗਈ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।